ਇਹ ਵੱਡੀ ਖਬਰ ਦੀ ਜਾਣਕਾਰੀ ਤੁਹਾਡੇ ਵਿੱਚੋਂ ਕੁਝ ਲੋਕਾਂ ਨੂੰ ਬਹੁਤ ਖੁਸ਼ ਕਰ ਸਕਦੀ ਹੈ, ਕਈਆਂ ਨੂੰ ਬਹੁਤ ਦੁਖੀ ਕਰ ਸਕਦੀ ਹੈ ਤੇ ਕਈ ਭੰਬਲ ਭੂਸੇ 'ਚ, ਦੁਚਿੱਤੀ 'ਚ ਵੀ ਪੈ ਸਕਦੇ ਨੇ। ਖਬਰ ਸੁਣਨ ਤੋਂ ਪਹਿਲਾਂ ਦਿਲ ਨੂੰ ਥੋੜਾ ਜਿਹਾ ਥਾਮ ਲਓ, ਕਿਉਂਕਿ ਖਬਰ ਦੀ ਜਾਣਕਾਰੀ ਵੱਡੀ ਹੈ। ਮਿੱਤਰ ਪਿਆਰਿਓ, ਇਸ ਵਕਤ ਪੂਰੇ ਦੇਸ਼ ਦੇ ਵਿੱਚ ਵੱਡਾ ਰੌਲਾ ਪਿਆ ਹੋਇਆ, ਮੀਡੀਆ 'ਚ ਵੱਡਾ ਰੌਲਾ ਪੈ ਗਿਆ ਕਿ ਕੁਝ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਹਟਾਇਆ ਜਾ ਸਕਦਾ ਹੈ ਤੇ ਨਵੇਂ ਬੰਦੇ ਨੂੰ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ ਹੈ। ਹੁਣ ਇਹ ਪੂਰੀ ਚਰਚਾ ਹੈ ਕੀ ਹੈ, ਗੌਰ ਨਾਲ ਅਖੀਰ ਤੱਕ ਸੁਣਿਓ। ਆਪਣਾ ਕੀਮਤੀ ਵਿਚਾਰ ਤੁਸੀਂ ਵੀ ਲਿਖਿਓ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ, ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਤੇ ਸਹੀ ਜਾਣਕਾਰੀਆਂ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਹੁਣ ਮੈਂ ਤੁਹਾਡੇ ਤੋਂ ਪਹਿਲਾਂ ਪੁੱਛਣਾ ਚਾਹਣਾ, ਜੇਕਰ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਇਸ ਵਕਤ ਲਾਹ ਦਿੱਤਾ ਜਾਏ ਤਾਂ ਤੁਹਾਨੂੰ ਚੰਗਾ ਲੱਗੇਗਾ ਜਾਂ ਨਹੀਂ ਲੱਗੇਗਾ? ਆਪਣਾ ਵਿਚਾਰ ਲਿਖ ਦਿਓ। ਹੁਣ ਜਾਣਕਾਰੀ ਪਿਆਰਿਓ ਇਹ ਆ ਰਹੀ ਹੈ ਬਈ ਨਰਿੰਦਰ ਮੋਦੀ ਨੂੰ ਕੁਝ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਲਾਹਿਆ ਜਾ ਸਕਦਾ ਹੈ, ਹਟਾਇਆ ਜਾ ਸਕਦਾ ਹੈ ਜਾਂ ਉਹ ਆਪਣੇ ਆਪ ਅਸਤੀਫਾ ਦੇ ਸਕਦੇ ਨੇ। ਇਹ ਜਾਣਕਾਰੀ ਕਿਉਂ ਆ ਰਹੀ ਹੈ? ਕਿਉਂਕਿ ਜਿਹੜੀ ਬੀਜੇਪੀ ਪਾਰਟੀ ਹੈ ਨਰਿੰਦਰ ਮੋਦੀ ਸਾਹਿਬ ਹੋਰਾਂ ਦੀ, ਉਸ ਪਾਰਟੀ ਦੇ ਪਿੱਛੇ ਜਿਹੜੀ ਮਾਂ ਸੰਸਥਾ ਹੈ ਉਹਦੀ, ਉਹ ਹੈ ਆਰਐਸਐਸ। ਤੇ ਆਰਐਸਐਸ ਦੇ ਮੁਖੀ ਜਿਹੜੇ ਆ ਉਹ ਮੋਹਨ ਭਾਗਵਤ ਹੈ। ਮੋਹਨ ਭਾਗਵਤ ਨੇ ਬੀਤੇ ਦਿਨੀ ਇੱਕ ਬਹੁਤ ਵੱਡਾ ਬਿਆਨ ਦਿੱਤਾ। ਉਹਨੇ ਕਿਹਾ ਕਿ 75 ਸਾਲ ਦੀ ਉਮਰ ਜਦੋਂ ਕਿਸੇ ਵੀ ਆਗੂ ਜਾਂ ਮੰਤਰੀ ਦੀ ਹੋ ਜਾਏ ਤਾਂ ਉਹਨੂੰ ਆਪਣਾ ਅਹੁਦਾ ਆਪੇ ਹੀ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ ਹੈ। ਜਦੋਂ 75 ਸਾਲ ਦੇ 75ਵੇਂ ਜਨਮ ਦਿਨ ਦੀ ਲੋਈ ਮਿਲ ਜਾਏ, ਮੋਹਨ ਭਾਗਵਤ ਨੇ ਕਿਹਾ, ਤਾਂ ਉਹ ਕਹਿੰਦਾ ਆਪਣੇ ਆਪ ਹੀ ਸਾਈਡ ਤੇ ਹੋ ਕੇ ਬਾਜੂ ਵਾਲੇ ਨੂੰ ਅੱਗੇ ਕਰ ਦੇਣਾ ਚਾਹੀਦਾ ਹੈ ਤਾਂ ਕਿ ਸਹੀ ਕੰਮ ਚੱਲਦੇ ਰਹਿਣ, ਕਿਉਂਕਿ ਉਮਰ ਦਾ ਤਕਾਜ਼ਾ ਵੱਡਾ ਹੈ। ਤੇ ਨਾਲ ਹੀ ਇਹ ਕਿਹਾ ਕਿ 75 ਸਾਲ ਤੋਂ ਬਾਅਦ ਮਾਰਗਦਰਸ਼ਨ ਕਰਨਾ ਚਾਹੀਦਾ ਹੈ, ਅਗਵਾਈ ਨਹੀਂ। ਹੁਣ ਤੁਸੀਂ ਦੇਖੋ, ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੇ ਇਹ ਗੱਲ ਆਖੀ ਹੈ ਤਾਂ ਦੂਜੇ ਪਾਸੇ ਪੂਰੇ ਦੇਸ਼ ਦੇ ਮੀਡੀਆ 'ਚ ਵੱਡੀ ਚਰਚਾ ਛਿੜ ਗਈ ਕਿ ਇਹ ਗੱਲ ਨਰਿੰਦਰ ਮੋਦੀ ਸਾਹਿਬ ਵਾਸਤੇ ਕਹੀ ਗਈ ਹੈ। ਕਿਉਂ? ਕਿਉਂਕਿ ਅਗਲੇ ਮਹੀਨੇ 17 ਸਤੰਬਰ ਨੂੰ ਨਰਿੰਦਰ ਮੋਦੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, 75 ਸਾਲਾਂ ਦੇ ਹੋ ਰਹੇ ਨੇ। ਇੱਥੇ ਮੈਂ ਵੀ ਦੱਸ ਦਿਆਂ ਕਿ ਮੋਹਨ ਭਾਗਵਤ ਖੁਦ ਵੀ ਅਗਲੇ ਮਹੀਨੇ 11 ਸਤੰਬਰ ਨੂੰ 75 ਸਾਲਾਂ ਦੇ ਹੋ ਰਹੇ ਨੇ।
ਤੇ ਇਹ ਵੀ ਗੱਲ ਆ ਰਹੀ ਹੈ ਕਿ ਮੋਹਨ ਭਾਗਵਤ ਖੁਦ ਆਰਐਸਐਸ ਦੇ ਮੁਖੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਪਾਸੇ ਹੋਣਗੇ, ਕਿਉਂਕਿ ਉਹ 75 ਸਾਲਾਂ ਦੇ ਹੋ ਗਏ ਨੇ। ਤੇ ਇੱਥੇ ਵੱਡਾ ਰੌਲਾ ਇਹ ਹੈ ਕਿ ਮੋਹਨ ਭਾਗਵਤ ਦਾ ਇਹ ਬਿਆਨ ਨਰਿੰਦਰ ਮੋਦੀ ਦੇ ਲਈ ਦਿੱਤਾ ਗਿਆ ਹੋ ਸਕਦਾ ਹੈ, ਕਿਉਂਕਿ ਮੋਦੀ ਸਾਹਿਬ 75 ਸਾਲਾਂ ਦੇ ਹੋ ਰਹੇ ਨੇ ਅਗਲੇ ਮਹੀਨੇ। ਹੁਣ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਨੇ ਜਿਹੜੀਆਂ ਗੌਰ ਨਾਲ ਸਮਝਿਓ ਤੇ ਸੁਣਿਓ। ਪਹਿਲੀ ਕਿ ਕੀ ਆਰਐਸਐਸ ਜਾਂ ਬੀਜੇਪੀ ਪਾਰਟੀ ਦੇ ਨਿਯਮਾਂ ਤੇ ਸੰਵਿਧਾਨ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਜਿਹੜਾ 75 ਸਾਲਾਂ ਦਾ ਹੋ ਜਿਆ ਕਰੂਗਾ ਉਹ ਅਹੁਦੇ ਤੋਂ ਪਾਸੇ ਕਰ ਦਿੱਤਾ ਜਾਇਆ ਕਰੇਗਾ? ਨਹੀਂ ਲਿਖੀ। ਪਰ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਉਹਨਾਂ ਨੇ ਵੀ ਇਹੀ ਗੱਲ ਆਖੀ ਹੈ ਵੀ ਭਾਜਪਾ ਜਾਂ ਆਰਐਸਐਸ ਦੇ ਕਿਤੇ ਵੀ ਇਹ ਲਿਖਿਆ ਨਹੀਂਗਾ ਕਿ ਜਿਹੜਾ 75 ਸਾਲਾਂ ਦਾ ਹੋ ਜਾਏਗਾ ਉਹ ਅਹੁਦਾ ਛੱਡੇਗਾ। ਪਰ ਇਹ ਜਿਹੜਾ ਰੂਲ ਸੀ, ਭਾਵੇਂ ਲਿਖਿਆ ਕਿਤੇ ਵੀ ਨਹੀਂ, ਪਰ ਇਹ ਗੱਲ ਕਿਹਨੇ ਸਭ ਤੋਂ ਵੱਧ ਚੁੱਕੀ ਹੈ, ਪ੍ਰਚਾਰੀ ਹੈ ਤੇ ਲਾਗੂ ਕਰਾਈ ਹੈ? ਨਰਿੰਦਰ ਮੋਦੀ ਨੇ ਤੇ ਅਮਿਤ ਸ਼ਾਹ ਨੇ। ਯਾਦ ਕਰੋ, ਜਦੋਂ 2014 ਤੱਕ ਸਾਰੇ ਦੇਸ਼ ਨੂੰ ਇਹ ਲੱਗਦਾ ਸੀ ਕਿ ਹੁਣ ਜਿਹੜਾ ਲਾਲ ਕ੍ਰਿਸ਼ਨ ਅਡਵਾਨੀ ਹੈ ਉਹਨੂੰ ਪ੍ਰਧਾਨ ਮੰਤਰੀ ਬਣਾਇਆ ਜਾਊਗਾ, ਤੇ ਕੀ ਹੋਇਆ? ਮੁਰਲੀ ਮਨੋਹਰ ਜੋਸ਼ੀ, ਲਾਲ ਕ੍ਰਿਸ਼ਨ ਅਡਵਾਨੀ ਜਦੋਂ ਬੀਜੇਪੀ ਦੇ ਸਭ ਤੋਂ ਵੱਡੇ ਨੇਤਾ ਸੀ, ਤਾਂ ਉਦੋਂ ਪ੍ਰਧਾਨ ਮੰਤਰੀ ਮੋਦੀ ਨੂੰ ਬਣਾ ਦਿੱਤਾ ਗਿਆ। ਇਹ ਕਿਹਾ ਗਿਆ ਵੀ ਉਹ 75 ਸਾਲ ਦੇ ਹੋ ਗਏ ਨੇ ਤੇ ਉਹ ਹੁਣ ਮਾਰਗਦਰਸ਼ਨ ਮੰਡਲ 'ਚ ਬੈਠਣਗੇ, ਸਿੱਧੀ ਅਗਵਾਈ ਨਹੀਂ ਕਰਨਗੇ। ਤੇ ਇਹ ਰੂਲ ਦਾ ਸਭ ਤੋਂ ਵੱਡਾ ਰੌਲਾ ਮੋਦੀ ਸਾਹਿਬ ਤੇ ਅਮਿਤ ਸ਼ਾਹ ਨੇ ਖੁਦ ਪਾਇਆ ਸੀ। ਤੇ ਹੁਣ ਅੰਦਰੋਂ ਜਾਣਕਾਰੀਆਂ ਇਹ ਵੀ ਸੂਤਰਾਂ ਤੋਂ ਨਿਕਲ ਕੇ ਆ ਰਹੀਆਂ ਨੇ ਮੀਡੀਆ ਦੇ ਵਿੱਚ ਕਿ ਖੁਦ ਅਮਿਤ ਸ਼ਾਹ ਵੀ ਇਹ ਚਾਹੁੰਦੇ ਨੇ ਕਿ ਮੋਦੀ ਸਾਹਿਬ ਪਾਸੇ ਹਟਣ ਤੇ ਉਹਨਾਂ ਦੀ ਥਾਂ ਤੇ ਮੈਂ ਬੈਠਾਂ। ਤੇ ਭਾਵੇਂ ਅਮਿਤ ਸ਼ਾਹ ਨੇ ਉੱਤੋਂ ਉੱਤੋਂ ਇਹ ਗੱਲ ਕਹਿਤੀ ਵੀ 75 ਸਾਲਾਂ ਦਾ ਰੂਲ ਤਾਂ ਕਿਤੇ ਲਿਖਿਆ ਨਹੀਂ, ਪਰ ਅੰਦਰ ਖਾਤੇ ਉਹ ਪੂਰੀ ਕੋਸ਼ਿਸ਼ ਕਰ ਰਹੇ ਦੱਸੇ ਜਾ ਰਹੇ ਨੇ ਕਿ ਮੋਦੀ ਨੂੰ ਪਾਸੇ ਕਰੋ ਤੇ ਮੈਨੂੰ ਬਿਠਾਓ। ਦੂਜੇ ਪਾਸੇ ਕੀ ਮੋਦੀ ਸਾਹਿਬ ਗੱਦੀ ਛੱਡ ਦੇਣਗੇ? ਮਿੱਤਰ ਪਿਆਰਿਓ, ਕਦੇ ਵੀ ਨਹੀਂ, ਕਿਉਂਕਿ ਮੋਦੀ ਸਾਹਿਬ ਨੇ ਸਭ ਕੁਝ ਕੀਤਾ ਉਸ ਗੱਦੀ ਦੇ ਲਈ, ਉਸ ਕੁਰਸੀ ਦੇ ਲਈ। ਦੇਸ਼ ਨੂੰ ਬਹੁਤ ਝੂਠ ਬੋਲੇ, ਲੋਕਾਂ ਨੂੰ ਬਹੁਤ ਝੂਠੇ ਲਾਰੇ ਲਾਏ, ਗੁੰਮਰਾਹ ਤੱਕ ਕੀਤਾ ਗਿਆ। ਜਦੋਂ ਇਹ ਕਹਿੰਦੇ ਰਹੇ ਮੋਦੀ ਸਾਹਿਬ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਮਹਿੰਗਾਈ ਬਿਲਕੁਲ ਘਟ ਜਾਏਗੀ, ਜਦੋਂ ਸਾਡੀ ਸਰਕਾਰ ਆ ਗਈ, ਡੀਜ਼ਲ ਪੈਟਰੋਲ ਦੀਆਂ ਕੀਮਤਾਂ ਅੱਧੀਆਂ ਹੋ ਜਾਣਗੀਆਂ। ਮੋਦੀ ਸਾਹਿਬ ਕਹਿੰਦੇ ਰਹੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ, ਜਦੋਂ ਸਾਡੀ ਸਰਕਾਰ ਆ ਗਈ ਤਾਂ ਰੁਪਏ ਦਾ ਜਿਹੜਾ ਡਾਲਰ ਨਾਲੋਂ ਇੰਨਾ ਘੱਟ ਰੁਪਈਆ ਰਹਿ ਗਿਆ, ਕਮਜ਼ੋਰ ਹੋ ਗਿਆ, ਉਹ ਰੁਪਈਆ ਡਾਲਰ ਨਾਲੋਂ ਉੱਪਰ ਚਲਾ ਜਾਏਗਾ। ਮੋਦੀ ਸਾਹਿਬ ਕਹਿੰਦੇ ਰਹੇ। ਮੋਦੀ ਸਾਹਿਬ ਕਹਿੰਦੇ ਰਹੇ, लोगों के अच्छे दिन आएंगे। ਮੋਦੀ ਸਾਹਿਬ ਕਹਿੰਦੇ ਰਹੇ, ਮੇਰੇ ਪ੍ਰਧਾਨ ਮੰਤਰੀ ਬਣਦਿਆਂ ਹੀ ਕਿਸਾਨਾਂ ਦਾ ਸਾਰਾ ਕਰਜ਼ ਮਾਫ ਕਰ ਦਿੱਤਾ ਜਾਏਗਾ। ਮੋਦੀ ਸਾਹਿਬ ਕਹਿੰਦੇ ਰਹੇ, ਮੈਂ ਸਰਕਾਰ ਬਣਾਉਂਦਿਆਂ ਹੀ पहली ही मीटिंग में स्वामीनाथन कमीशन की रिपोर्ट को लागू कर दूंगा। ਮੋਦੀ ਸਾਹਿਬ ਕਹਿੰਦੇ ਰਹੇ, ਹਰ ਇੱਕ ਖਾਤੇ 'ਚ 15-15 ਲੱਖ ਰੁਪਏ ਆਏਂਗੇ। ਮੋਦੀ ਸਾਹਿਬ ਕਹਿੰਦੇ ਰਹੇ, ਜਿਹੜਾ ਕਾਲਾ ਧਨ ਵਿਦੇਸ਼ਾਂ 'ਚ ਲੀਡਰਾਂ ਨੇ ਜਮ੍ਹਾਂ ਕਰਾਇਆ, ਉਹ ਭਾਰਤ ਆਏਗਾ, सभी में बांटा जाएगा। ਕਹਿੰਦੇ ਰਹੇ ਨਾ। ਇਹ ਕੀ ਸੀ? ਇਹ ਗੱਪ ਸੀ, ਇਹ ਗਪੌੜ ਸੰਖ ਸੀ, ਇਹ ਝੂਠ ਸੀ, ਇਹ ਲਾਰੇ ਸੀ, ਇਹ ਗੁੰਮਰਾਹ ਕੁੰਨ ਪ੍ਰਚਾਰ ਸੀ। ਵੋਟਾਂ ਤੋਂ ਬਾਅਦ ਜਦੋਂ ਪੱਤਰਕਾਰਾਂ ਨੇ ਪੁੱਛਿਆ, ਅਮਿਤ ਸ਼ਾਹ ਨੇ ਸਪਸ਼ਟ ਹੀ ਕਹਿਤਾ ਕਿ वो तो चुनावी जुमले थे भैया, ਮਤਲਬ ਉਹ ਅਸਲੀ ਗੱਲਾਂ ਨਹੀਂ ਸੀ, ਉਹ ਤਾਂ ਚੁਟਕਲੇ ਸੀ। ਐਦਾਂ ਕਰਕੇ ਸਰਕਾਰ ਬਣਾਈ ਇਹਨਾਂ ਨੇ ਤੇ ਫਿਰ ਅੱਜ ਐਦਾਂ ਗੱਦੀਆਂ ਤੇ ਬਹਿਣ ਵਾਲੇ ਅੱਜ ਕਿਹੜੇ ਹਿਸਾਬ ਨਾਲ ਆਸਾਨੀ ਨਾਲ ਗੱਦੀ ਛੱਡ ਦੇਣਗੇ? ਨਹੀਂ ਛੱਡਣਗੇ, ਨਹੀਂ ਛੱਡਣਗੇ। ਪਰ ਫਿਰ ਹੁਣ ਹੋਏਗਾ ਕੀ? ਦੇਖੋ, ਮੋਹਨ ਭਾਗਵਤ ਨੇ ਜਿਹੜੀ ਗੱਲ ਬੋਲੀ ਆ, ਮੈਨੂੰ ਲੱਗਦਾ ਹੈ ਜੇਕਰ ਉਹ ਮੋਦੀ ਨੂੰ ਲਾਹੁਣਾ ਚਾਹੁੰਦੇ ਨੇ, ਜਦੋਂ ਕਿ ਅੰਦਰੋਂ ਖਬਰਾਂ ਆ ਕਿ ਮੋਦੀ ਨੂੰ ਲਾਹੁਣ ਦੀ ਪੂਰੀ ਤਿਆਰੀ ਹੈ। ਹੁਣ ਜਿਹੜੇ ਨਿਤਿਨ ਗਡਕਰੀ ਨੇ, ਕੇਂਦਰੀ ਮੰਤਰੀ, ਉਹਨਾਂ ਵੀ ਮੋਦੀ ਸਾਹਿਬ ਦੇ ਕਹਿ ਲਓ ਉਲਟ ਜਾਂ ਸਰਕਾਰ ਦੀ ਨੀਤੀ ਦੇ ਉਲਟ ਗੱਲਾਂ ਕੀਤੀਆਂ ਨੇ। ਸਰਕਾਰ ਦੇ ਉੱਪਰ ਇਹੀ ਸਵਾਲ ਉੱਠ ਰਿਹਾ ਨਾ ਲੰਬੇ ਟਾਈਮ ਤੋਂ ਵੀ ਉਹ ਵੱਡੇ ਕਾਰਪੋਰੇਟ ਘਰਾਣੇ ਆ ਜਿਹੜੇ, ਉਹਨਾਂ ਨੂੰ ਉੱਪਰ ਚੁੱਕਣ ਲੱਗੀ ਹੋਈ ਆ, ਅੰਬਾਨੀ ਅਡਾਨੀ ਵਰਗਿਆਂ ਨੂੰ ਉੱਪਰ ਲਿਜਾਣ ਲੱਗੀ ਆ ਤੇ ਆਮ ਲੋਕਾਂ ਨੂੰ ਥੱਲੇ ਕੀਤਾ ਜਾ ਰਿਹਾ। ਨਿਤਿਨ ਗਡਕਰੀ ਨੇ 4 ਦਿਨ ਪਹਿਲਾਂ ਇੱਕ ਬਿਆਨ ਦਿੱਤਾ, ਧਿਆਨ ਨਾਲ ਨੋਟ ਕਰੋ। ਉਹ ਕਹਿੰਦੇ, ਪੂਰੀ ਸਰਕਾਰ ਦੇ ਤੇ ਬੀਜੇਪੀ ਦੇ ਉਲਟ ਇੱਕ ਹਿਸਾਬ ਨਾਲ ਉਹ ਬਿਆਨ। ਉਹ ਕਹਿੰਦੇ, देश में ऐसी नीति लागू हो गई है कि जो बड़े कारपोरेट हैं वो लगातार अमीर हो रहे हैं और जो मेहनत करने वाले लोग हैं वो लगातार गरीब हो रहे हैं। ਇਹ ਗੱਲ ਕਿਹਨੇ ਕਹੀ? ਮੋਦੀ ਸਾਹਿਬ ਹੋਰਾਂ ਦੇ ਮੰਤਰੀ, ਬੀਜੇਪੀ ਦੇ ਰਹਿ ਚੁੱਕੇ ਨੈਸ਼ਨਲ ਪ੍ਰੈਜ਼ੀਡੈਂਟ ਨਿਤਿਨ ਗਡਕਰੀ ਸਾਹਿਬ। ਨਿਤਿਨ ਗਡਕਰੀ ਪ੍ਰਧਾਨ ਸੀਗੇ ਭਾਜਪਾ ਦੇ, ਉਹਨਾਂ ਨੂੰ ਲਾਹਿਆ ਗਿਆ, ਜੇਪੀ ਨੱਡਾ ਨੂੰ ਬਣਾਇਆ ਗਿਆ। ਤੁਹਾਨੂੰ ਪਤਾ ਹੈ, ਜੇਪੀ ਨੱਡਾ ਨੂੰ ਲਾਹ ਕੇ ਪਿਛਲੇ ਟਾਈਮ 'ਚ ਨਵਾਂ ਪ੍ਰਧਾਨ ਬਣਾਉਣਾ ਸੀ, ਫਿਰ ਜੇਪੀ ਨੱਡਾ ਨੂੰ ਹੀ ਬਣਾਤਾ। ਪਤਾ ਕਿਉਂ? ਕਿਉਂਕਿ ਦੱਸਿਆ ਜਾ ਰਿਹਾ ਕਿ ਮੋਦੀ ਸਾਹਿਬ ਦੇ ਚਹੇਤੇ ਨੇ ਉਹ, ਖਾਸ ਨੇ ਮੋਦੀ ਸਾਹਿਬ ਦੇ, ਇਸੇ ਲਈ। ਹੁਣ ਕੀ ਬੀਜੇਪੀ ਕੋਲ ਮੋਦੀ ਸਾਹਿਬ ਦੇ ਕੱਦ ਵਾਲਾ ਕੋਈ ਵੀ ਨੇਤਾ ਨਹੀਂ ਹੈ? ਮੋਦੀ ਸਾਹਿਬ ਦੇ ਵਰਗਾ ਕੋਈ ਵੀ ਨੇਤਾ ਨਹੀਂ ਹੈ? ਬੀਜੇਪੀ 'ਚ ਬੜੇ ਨੇਤਾ ਨੇ, ਅਗਲੇ ਹੱਥਾਂ ਤੇ ਦੰਦੀਆਂ ਵੱਢਦੇ ਪਏ ਨੇ, ਤੂੰ ਪਾਸੇ ਤਾਂ ਹੋ, ਅਸੀਂ ਦਿਖਾਵਾਂਗੇ ਚਲਾ ਕੇ। ਕੀ ਮੋਦੀ ਸਾਹਿਬ ਹੁਣ ਖੁਦ ਅਸਤੀਫਾ ਦੇਣਗੇ ਜਾਂ ਉਹਨਾਂ ਨੂੰ ਲਾਹਿਆ ਜਾਊਗਾ? ਇਹ ਹੁਣ ਤੁਸੀਂ ਦੱਸਿਓ। ਤੇ ਅਗਲੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕੰਗਣਾ ਰਣੌਤ ਬੀਜੇਪੀ ਦੀ ਹਿਮਾਚਲ ਪ੍ਰਦੇਸ਼ ਦੇ ਮੰਡੀ ਸੀਟ ਤੋਂ ਜਿਹੜੀ ਐਮਪੀ ਜਿੱਤੀ ਹੋਈ ਆ, ਉਹਨੇ ਇੱਕ ਨਵੀਂ ਗੱਲ ਕੱਢ ਮਾਰੀ, ਇੱਕ ਹਿਸਾਬ ਨਾਲ ਪੋਲ ਖੋਲੀ ਆ ਵੱਡੀ। ਬੀਜੇਪੀ ਦੀ ਚਹੇਤੀ, ਬੀਜੇਪੀ ਖਾਸ ਕਰ ਮੋਦੀ ਸਾਹਿਬ ਦੀ ਵੀ ਬੜੀ ਚਹੇਤੀ ਤੇ ਨੇੜਲੀ ਦੱਸੀ ਜਾਂਦੀ ਹੈ ਕੰਗਣਾ ਰਣੌਤ। ਬੀਜੇਪੀ ਦੇ ਇੱਕ ਸੀਨੀਅਰ ਆਗੂ ਸੁਬਰਾਮਣੀਅਮ ਸਵਾਮੀ ਨੇ ਤਾਂ ਬਹੁਤ ਵੱਡੇ ਤੇ ਗੁੱਝੇ ਗੱਲਾਂ ਕਰ ਦਿੱਤੀਆਂ ਮੋਦੀ ਸਾਹਿਬ ਤੇ ਕੰਗਣਾ ਰਣੌਤ ਬਾਰੇ। ਪਿਛਲੇ ਦਿਨੀ ਉਹ ਚਰਚਾ 'ਚ ਰਹੀਆਂ ਨੇ। ਔਰ ਕੰਗਣਾ ਨੇ ਹੁਣ ਕੀ ਕਹਿਤਾ? ਕੰਗਣਾ ਨੇ ਵੱਡਾ ਸੱਪ ਕੱਢਤਾ, ਪੋਲ ਖੋਲਤੀ। ਕੰਗਣਾ ਕਹਿੰਦੀ ਵੀ ਇਹ ਜਿਹੜੀ ਰਾਜਨੀਤੀ ਹੈ, ਇਹ ਤਾਂ ਬਹੁਤ ਮਹਿੰਗਾ ਖੇਲ ਹੈ। ਪਿਛਲੇ ਦਿਨੀ ਹਿਮਾਚਲ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕ ਮਰ ਰਹੇ ਨੇ, ਸੈਂਕੜੇ ਵਿਅਕਤੀ ਹੜ੍ਹਾਂ ਦੇ ਵਿੱਚ ਉੱਥੇ ਮਰ ਗਏ, ਘਰ ਹਜ਼ਾਰਾਂ ਲੱਖਾਂ ਲੋਕਾਂ ਦੇ ਘਰ ਰੁੜ ਗਏ, ਢਹਿ ਗਏ। ਮੰਡੀ ਦੇ ਵਿੱਚ ਜਦੋਂ ਉੱਥੇ ਬੁਲਾਇਆ ਗਿਆ ਕੰਗਣਾ ਰਣੌਤ, ਕਿਉਂਕਿ ਐਮਪੀ ਉੱਥੋਂ ਦੀ, ਉੱਥੇ ਜਾ ਕੇ ਤੇ ਲੋਕਾਂ ਨੂੰ ਕਹਿ ਰਹੀ ਹੈ, ਲੋਕ ਉਹਦੇ ਕੋਲ ਆ ਰਹੇ ਨੇ ਵੀ ਸਾਡਾ ਕੁਝ ਕਰੋ, ਤੇ ਉਹ ਮੂੰਹ ਸਵਾਰ ਕੇ ਕਹਿੰਦੀ, ਮੇਰੇ ਪਾਸ ਤਾਂ ਕੋਈ ਫੰਡ ਨਹੀਂ ਹੈ, मैं कौन सी मंत्री हूँ, मैं तो सिर्फ एमपी हूँ। ਨਾਲੇ ਹੱਸ ਹੱਸ ਕੇ ਕਹਿੰਦੀ ਉਹਨਾਂ ਨੂੰ, एमपी के पास तो कुछ होता नहीं है, तो मैं आपका क्या। ਫਿਰ ਉਹਨੇ ਉਸ ਤੋਂ ਬਾਅਦ ਜਿਹੜੇ ਪੋਲ ਖੋਲੀ, ਉਹ ਕਹਿੰਦੀ ਦੇਖੀਏ ਇਹ ਜਿਹੜੀ ਰਾਜਨੀਤੀ ਹੈ ਬੜੀ ਮਹਿੰਗੀ ਖੇਡ ਹੈ, ਥੋੜੀ ਸਾਨੂੰ ਤਨਖਾਹ ਮਿਲਦੀ ਹੈ, ਇਸ ਤਨਖਾਹ ਨਾਲ ਬੰਦਾ ਡਰਾਈਵਰ ਰੱਖੇ ਕਿ ਗੱਡੀ ਦਾ ਖਰਚਾ ਕੱਢੇ, ਕੀ ਕਰੇ ਕਿ ਲੋਕਾਂ ਨੂੰ ਕੁਝ ਦੇਵੇ। ਹੁਣ ਤੁਸੀਂ ਦੇਖੋ ਕੰਗਣਾ ਦਾ ਕਹਿਣ ਦਾ ਮਤਲਬ ਕੀ ਹੈ। ਕੰਗਣਾ ਦਾ ਕਹਿਣ ਦਾ ਮਤਲਬ ਇਹ ਆ, ਜੇ ਵੇਖਿਆ ਜਾਵੇ ਇਹਦਾ ਮਤਲਬ ਫਿਰ ਜੇ ਇੰਨੀ ਕੁ ਤਨਖਾਹ ਨਾਲ ਨਹੀਂ ਚੱਲ ਸਕਦਾ ਜਿੰਨੀ ਐਮਪੀ ਨੂੰ ਮਿਲਦੀ ਹੈ, ਤਾਂ ਫਿਰ ਕੀ ਐਮਪੀ ਫੰਡਾਂ ਚੋਂ ਕੁੰਡੀ ਲਾਉਂਦੇ ਨੇ, ਸਰਕਾਰੀ ਪੈਸੇ ਚੋਂ ਕੁੰਡੀ ਲਾਉਂਦੇ ਨੇ? ਇਹ ਵੱਡਾ ਸਵਾਲ ਹੈ। ਕੰਗਣਾ ਨੇ ਦੂਜੀ ਗੱਲ ਕਹੀ, ਕਹਿੰਦੀ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਸਾਡੇ ਆਗੂ ਹੁੰਦੇ ਨੇ ਨਾ, ਅਸੀਂ ਸਿਰਫ ਪਾਰਲੀਮੈਂਟ ਜਾਂ ਵਿਧਾਨ ਸਭਾ ਦੇ ਵਿੱਚ ਹੀ ਇੱਕ ਦੂਜੇ ਦੇ ਖਿਲਾਫ ਬਿਆਨ ਦੇਣੇ ਹੁੰਦੇ ਆ, ਬਾਹਰ ਤੇ ਅਸੀਂ ਇੱਕੋ ਚੀਜ਼ ਆ, ਇੱਕ ਦੂਜੇ ਨੂੰ ਪਾਰਟੀਆਂ ਤੇ ਮਿਲਦੇ ਆ, ਪਾਰਟੀਆਂ ਇਕੱਠੀਆਂ ਕਰਦੇ ਆ, ਇਹ ਜਿਹੜੀ ਗੱਲ ਕੰਗਣਾ ਨੇ ਕਹੀ ਆ, ਆਹੀ ਗੱਲ ਤਾਂ ਅਸੀਂ 20 ਸਾਲਾਂ ਤੋਂ ਪਿੱਟੀ ਜਾਂਦੇ ਲੋਕਾਂ ਨੂੰ ਵੀ ਭਾਈ ਇਹ ਇੱਕੋ ਚੀਜ਼ ਨੇ, ਇਹਨਾਂ ਦੀ ਨਾਨੀ ਦੋਹਤੀ ਇੱਕੋ ਆ, ਇਹ ਮਾਸੇ ਮਾਸੀਆਂ ਭੂਆ ਦੇ ਨੇ। ਆਪਾਂ ਬੇਵਕੂਫ ਬਣੇ ਪਏ ਆ, ਆਪਾਂ ਨੂੰ ਬੇਵਕੂਫ ਬਣਾਇਆ ਗਿਆ। ਇਹ ਤਾਂ ਚੀਜ਼ ਇੱਕੋ ਨੇ। ਸੋ ਇਹ ਤਾਂ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇਹ ਗੱਲਾਂ ਜਿਹੜੀਆਂ ਕੰਗਣਾ ਨੇ ਕਹੀਆਂ ਨੇ, ਉਹ ਬਿਲਕੁਲ ਸਹੀ ਨੇ। ਤੇ ਹੁਣ ਆਪਾਂ ਫਿਰ ਪਹਿਲੇ ਵਿਸ਼ੇ ਵੱਲ ਆਈਏ। ਹੁਣ ਮੋਦੀ ਸਾਹਿਬ ਨੂੰ ਹਟਾਇਆ ਜਾਊ ਕਿ ਨਾ ਹਟਾਇਆ ਜਾਊ, ਔਰ ਜੇਕਰ ਹਟਾਇਆ ਜਾਊ, ਉਹਦੀ ਥਾਂ ਤੇ ਨਵਾਂ ਲਾਇਆ ਜਾਊ, ਇਹਦਾ ਤੁਹਾਨੂੰ ਤੇ ਮੈਨੂੰ ਆਮ ਲੋਕਾਂ ਨੂੰ ਕੀ ਫਾਇਦਾ ਹੋਊ? ਡੱਕਾ ਵੀ ਨਹੀਂ, ਕੱਖ ਵੀ ਨਹੀਂ। ਐਵੇਂ ਨਾ ਖੁਸ਼ ਹੋ ਜਾਇਆ ਕਰੋ। ਅਸਲ 'ਚ ਆਪਣੀ ਰਾਜਨੀਤਿਕ ਚੇਤਨਾ ਦੀ ਘਾਟ ਹੋਣ ਕਰਕੇ ਆਪਾਂ ਨੂੰ ਐਂ ਲੱਗਦਾ ਵੀ ਮੋਦੀ ਜੇ ਹਟ ਗਿਆ ਫਿਰ ਤਾਂ ਕਮਾਲ ਹੋ ਜਾਊ। ਕੀ ਹੋ ਜਾਊਗਾ ਪਿਆਰਿਓ? ਸਿਸਟਮ ਰਾਜ ਪ੍ਰਬੰਧ ਮੁੱਖ ਹੁੰਦਾ, ਬੰਦਾ ਨਹੀਂ ਮੁੱਖ ਹੁੰਦਾ। ਉਸੇ ਰਾਜ ਪ੍ਰਬੰਧ ਨੇ ਚੱਲੀ ਜਾਣਾ। ਜੇ ਤਾਂ ਰਾਜ ਪ੍ਰਬੰਧ ਜਾਂ ਸਿਸਟਮ ਬਦਲੇ ਫਿਰ ਤਾਂ ਫਾਇਦਾ, ਜੇਕਰ ਸਿਸਟਮ ਉਹੀ ਰਹਿਣਾ ਤੇ ਪਿੱਛੇ ਜਿਹੜੇ ਸਿਸਟਮ ਨੂੰ ਚਲਾ ਰਹੇ ਨੇ ਕਾਰਪੋਰੇਟ ਘਰਾਣੇ, ਉਹ ਵੀ ਉਹੀ ਰਹਿਣੇ ਨੇ, ਤਾਂ ਇੱਕ ਬੰਦਾ ਜੇ ਬਦਲ ਵੀ ਦਿਆਂਗੇ ਤਾਂ ਕੋਈ ਫਰਕ ਨਹੀਂ ਪੈਣਾ। ਮੈਂ ਇੱਕ ਉਦਾਹਰਨ ਦਿਆਂ। ਮੰਨ ਲਓ ਤੁਸੀਂ ਇੱਕ ਬੜੀ ਟੁੱਟੀ ਜਿਹੀ ਕਾਰ 'ਚ ਬੈਠੇ ਹੋ, ਟੁੱਟੀ, ਜਿਹਦੇ ਨਾ ਸ਼ੌਕਰ ਨੇ, ਨਾ ਉਹਦੇ ਸਪਰਿੰਗ ਨੇ, ਨਾ ਉਹਦੀਆਂ ਸੀਟਾਂ ਚੱਜ ਦੀਆਂ, ਗੰਦਾ ਇੰਜਣ, ਬਾਰੀਆਂ ਟੁੱਟੀਆਂ, ਮੁਸ਼ਕ ਨਾਲ ਭਰੀ। ਤੇ ਜੇਕਰ ਤੁਸੀਂ ਉਸ ਗੱਡੀ ਦੇ ਵਿੱਚ ਬੈਡ ਫੀਲ ਕਰ ਰਹੇ ਹੋ ਬੈਠੇ ਹੋਏ, ਤੇ ਜੇ ਉਹਦਾ ਡਰਾਈਵਰ ਬਦਲ ਵੀ ਦਿੱਤਾ ਜਾਏ ਤਾਂ ਫਿਰ ਤੁਸੀਂ ਚੰਗਾ ਫੀਲ ਕਰ ਲਓਗੇ? ਭੁਲੇਖਾ ਨਹੀਂ। ਜਿਹੜੀ ਗੱਡੀ 'ਚੋਂ ਬਦਬੂ ਆ ਰਹੀ ਆ, ਜਿਹੜੀ ਗੱਡੀ ਟੁੱਟੀ ਆ, ਜਿਹਦੀਆਂ ਸੀਟਾਂ ਟੁੱਟੀਆਂ ਨੇ, ਜਿਹੜੀ ਖੜ-ਖੜ ਕਰ ਰਹੀ ਆ, ਉਹਦੇ ਡਰਾਈਵਰ ਭਾਵੇਂ 50 ਬਦਲ ਲਓ, ਜਿੰਨਾ ਟਾਈਮ ਗੱਡੀ ਨਹੀਂ ਬਦਲੀ ਜਾਂਦੀ ਓਨਾ ਟਾਈਮ ਕੁਛ ਨਹੀਂ ਹੋਣਾ। ਹੁਣ ਗੱਡੀ ਕੀ ਹੈ? ਸਿਸਟਮ, ਰਾਜਨੀਤਿਕ ਪ੍ਰਬੰਧ। ਤੇ ਰਾਜਨੀਤਿਕ ਪ੍ਰਬੰਧ ਕਿਹੜਾ? ਰਾਜਨੀਤਿਕ ਪ੍ਰਬੰਧ ਦੀਆਂ ਪਿਆਰਿਓ ਕਈ ਕਿਸਮਾਂ ਨੇ, ਪੂੰਜੀਵਾਦੀ, ਸਮਾਜਵਾਦੀ, ਜਗੀਰੂ। ਰਾਜਨੀਤਿਕ ਪ੍ਰਬੰਧ ਜਿੱਥੇ ਪੂੰਜੀਵਾਦੀ ਹੈ ਉੱਥੇ ਜਿਹਨੂੰ ਮਰਜ਼ੀ ਚਲਾਉਣ ਲਾ ਲਓ, ਉਵੇਂ ਹੀ ਚੱਲਣਾ। ਜਿੱਥੇ ਰਾਜਨੀਤਿਕ ਪ੍ਰਬੰਧ ਸਮਾਜਵਾਦੀ ਹੈ ਉੱਥੇ ਬੰਦਾ ਜਿਹੜਾ ਮਰਜ਼ੀ ਲਾ ਦਿਓ, ਉਹ ਸਮਾਜਵਾਦੀ ਨਿਯਮਾਂ ਮੁਤਾਬਕ ਹੀ ਚੱਲੇਗਾ। ਜਿੱਥੇ ਰਾਜਨੀਤਿਕ ਪ੍ਰਬੰਧ ਫਿਊਡਲ ਹੈ, ਜਗੀਰੂ ਹੈ, ਉੱਥੇ ਜਿਹੜਾ ਮਰਜ਼ੀ ਬੰਦਾ ਲਾਈ ਚੱਲੋ। ਗੱਲ ਬੰਦੇ ਦੀ ਨਹੀਂ, ਗੱਲ ਸਿਸਟਮ ਦੀ ਕਿਸਮ ਦੀ ਹੈ ਕਿ ਸਿਸਟਮ ਕਿਹੜਾ ਹੈ, ਮਤਲਬ ਗੱਡੀ ਕਿਹੜੀ ਹੈ। ਸੋ ਪਿਆਰਿਓ, ਜੇਕਰ ਗੱਡੀ ਬਹੁਤ ਲਗਜ਼ਰੀ ਹੈ, ਵਧੀਆ, ਤਾਂ ਡਰਾਈਵਰ ਜਿਹੜਾ ਮਰਜ਼ੀ ਬਣਾਈ ਚੱਲੋ, ਫਿਰ ਉਹਨੇ ਨਜ਼ਾਰਾ ਹੀ ਦੇਣਾ। ਤੇ ਜੇ ਗੱਡੀ ਟੁੱਟੀ ਫੁੱਟੀ ਗੰਦੀ ਹੈ, ਫਿਰ ਡਰਾਈਵਰ ਜਿੰਨਾ ਮਰਜ਼ੀ ਵਧੀਆ ਪਾ ਲਓ, ਉਹਨੇ ਉਹੀ ਕੁਛ ਕਰਾਉਣਾ ਜੋ ਹੋ ਰਿਹਾ। ਸੋ ਨਰਿੰਦਰ ਮੋਦੀ ਦੇ ਹਟਣ ਦੀ ਖਬਰ ਆ ਰਹੀ ਹੈ।
ਮੈਨੂੰ ਲੱਗਦਾ ਹਟ ਜਾਏ ਕੋਈ ਮਾੜੀ ਗੱਲ ਵੀ ਨਹੀਂ ਗੀ, ਪਰ ਹਟ ਜਾਣ ਨਾਲ ਫਾਇਦਾ ਕੋਈ ਨਹੀਂ ਹੋਣਾ, ਇਹ ਮੈਂ ਤੁਹਾਨੂੰ ਦੱਸ ਦਿਆਂ। ਉਹਦੀ ਥਾਂ ਤੇ ਅਮਿਤ ਸ਼ਾਹ ਆ ਜੇ, ਨੀਤੀਆਂ ਤਾਂ ਵੀ ਉਹੀ ਚੱਲਣੀਆਂ ਨੇ। ਉਹਦੀ ਥਾਂ ਤੇ ਨਿਤਿਨ ਗਡਕਰੀ ਆ ਜੇ, ਗਡਕਰੀ ਵੀ ਅੰਦਰ ਖਾਤੇ ਸੋਚੀ ਬੈਠਾ ਵੀ ਸ਼ਾਇਦ ਮੈਨੂੰ ਪ੍ਰਧਾਨ ਬਣਾ ਦਿੱਤਾ ਜਾਊਗਾ, ਪ੍ਰਧਾਨ ਮੰਤਰੀ, ਪਰ ਗਡਕਰੀ ਦਾ ਦਾਅ ਘੱਟ ਲੱਗਣ ਦੀ ਸੰਭਾਵਨਾ। ਤੁਸੀਂ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।